ਇਸ ਵੇਲੇ ਭਾਰਤ ਵਿੱਚ ਚਾਂਦੀ ਦਾ ਰੇਟ ਬਹੁਤ ਤੇਜ਼ ਹੈ ਅਤੇ ਹਰ ਦਿਨ ਚਾਂਦੀ ਦੇ ਰੇਟ ਵਿੱਚ ਵਾਧਾ ਹੋ ਰਿਹਾ ਹੈ। ਸ਼ਨੀਵਾਰ ਨੂੰ ਅੰਮ੍ਰਿਤਸਰ ਵਿੱਚ ਚਾਂਦੀ ਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਪ੍ਰਤੀ ਕਿਲੋ ਰਿਹਾ। ਭਾਰਤ ਵਿੱਚ ਦਿਨ ਬ ਦਿਨ ਵੱਧ ਰਹੇ ਚਾਂਦੀ ਦੇ ਰੇਟਾਂ ਦੇ ਮੱਦੇਨਜ਼ਰ ਭਾਰਤ ਸਰਕਾਰ ਨੇ ਇੱਕ ਆਦੇਸ਼ ਜਾਰੀ ਕਰਕੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਭਾਰਤ ਵਿੱਚ ਥਾਈਲੈਂਡ ਅਤੇ ਏਸ਼ੀਅਨ ਦੇਸ਼ਾਂ ਤੋਂ ਚਾਂਦੀ ਦੇ ਆਯਾਤ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਬਾਰੇ Fastway ਨਿਊਜ਼ ਟੀਮ ਨੇ ਚਾਂਦੀ ਦਾ ਕੰਮ ਕਰਨ ਵਾਲੇ ਕਾਰੋਬਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਪਾਬੰਦੀ ਕਾਰਨ ਚਾਂਦੀ ਦੀ ਆਮਦ ਦੇਸ਼ ਵਿੱਚ ਘਟੇਗੀ, ਜਿਸ ਕਾਰਨ ਚਾਂਦੀ ਦੇ ਰੇਟਾਂ ਵਿੱਚ ਹੋਰ ਵਾਧਾ ਹੋਵੇਗਾ। ਭਰੋਸੇਮੰਦ ਸੂਤਰਾਂ ਦਾ ਆਖਣਾ ਹੈ ਕਿ ਭਾਰਤ ਸਰਕਾਰ ਵੱਲੋਂ ਚਾਂਦੀ ਦੇ ਆਯਾਤ ਤੇ ਲਗਾਈ ਗਈ ਪਾਬੰਦੀ ਤੋਂ ਬਾਅਦ ਕਾਰੋਬਾਰੀਆਂ ਨੇ ਚਾਂਦੀ ਦਾ ਸਟਾਕ ਕਰਨਾ ਸ਼ੁਰੂ ਕਰ ਦਿੱਤਾ ਹੈ।
ਅੱਜ ਚਾਂਦੀ ਦਾ ਰੇਟ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਰੁਪਈਆ ਇੱਕ ਨਵਾਂ ਭਾਅ ਅੱਜ ਮਗੀ ਆਇਆ ਵਾ। ਹਰ ਦਿਨ ਚਾਂਦੀ ਨਵੇਂ ਦਾ ਨਵਾਂ ਮਗੀ ਭਾਅ ਵੱਧ ਕੇ ਆ ਆ ਰਿਹਾ ਕਿ ਸਾਡਾ ਖਿਆਲ ਹੈ ਹਰ ਦਿਨ ਇਹ ਹਜ਼ਾਰ ਰੁਪਈਆ, ਪੰਦਰਾਂ ਸੌ ਰੁਪਈਆ ਇੱਕ ਕਿਲੋ ਦਾ ਰੇਟ ਵਧੇਗਾ। ਇਸ ਵਿੱਚ ਚਾਂਦੀ ਦਾ ਉਹ ਬੈਨ ਕਰਨ ਦਾ ਕਈ ਕੁਝ ਕਾਰਨ ਨੇ, ਇਹ ਕਾਰੋਬਾਰੀ ਕਲੇਸ਼ ਨੇ। ਇਸ ਵਾਸਤੇ ਜਿਹੜੇ ਇੱਕ ਦਾ ਮੁਲਕ ਜੇ ਕੋਈ ਬੈਨ ਕਰੇਗਾ ਤੇ ਕਈ ਮੁਲਕਾਂ 'ਚੋਂ ਵੀ ਆਏਗੀ, ਕੋਈ ਗੱਲ ਨਹੀਂ, ਚਾਂਦੀ ਤੇ ਆਉਣੀ ਆਉਣੀ ਹੈ। ਪਰ ਚਾਂਦੀ ਇੱਕ ਟਾਈਮ ਤੇ ਇਹ ਮਤਲਬ ਦੋ ਲੱਖ ਰੁਪਏ ਕਿਲੋ ਤੱਕ ਇਹ ਪਹੁੰਚ ਸਕਦੀ ਹੈ। ਇਹਨੂੰ ਕੋਈ ਇਸ ਵੇਲੇ ਰੋਕ ਨਹੀਂ ਸਕਦਾ ਕਿ ਚਾਂਦੀ ਇਸ ਵੇਲੇ, ਤੁਹਾਡੀ ਗੱਲ ਸਹੀ ਹੈ, ਬਾਹਰੋਂ ਇੰਪੋਰਟ ਬੰਦ ਕਰਤੀ ਤੇ ਇਹਦੇ ਨਾਲ ਹੀ ਹੋਰ ਤੇਜ਼ ਹੋਣ ਦਾ ਮਤਲਬ ਸਵਾਲ ਬਹੁਤ ਜ਼ਿਆਦਾ ਸਵਾਲ, ਮਤਲਬ ਚਾਂਦੀ ਤੇਜ਼ ਹੋਏਗੀ। ਨਹੀਂ ਨਹੀਂ, ਜਦੋਂ ਕੋਈ ਚੀਜ਼ ਚੀਜ਼ ਨੂੰ ਮਤਲਬ ਸਟੋਕ ਨਾ ਮਿਲੇ, ਇਹ ਮਤਲਬ ਸਗੋਂ ਜ਼ਿਆਦਾ ਤੇਜ਼ ਹੋਏਗੀ।
ਮਾਰਕੀਟ ਮਾਰਕੀਟ
ਕੋਈ ਵੀ ਚੀਜ਼, ਹਾਂ, ਕੋਈ ਵੀ ਚੀਜ਼ ਦਾ ਮਗਰੋਂ ਨਾ ਆਏ, ਥੋੜ੍ਹੀ ਆਏ, ਮਗਰ ਉਹਦਾ ਜਿਉਂ ਜਿਉਂ ਮਗਰ ਰੇਟ ਸਗੋਂ ਤੇਜ਼ ਹੋਏਗਾ। ਜਿੱਦਾਂ ਵੇਖ ਲਓ ਤੂੰ ਗੱਡੀਆਂ ਵੇਖ ਲਓ, ਕੋਈ ਨੋਵਾ ਗੱਡੀ ਵੇਖ ਲਓ, ਉਹ ਬਹੁਤ ਘੱਟ ਆਉਂਦੀ ਹੈ, ਸਾਲ ਸਾਲ ਦੀ ਬੁਕਿੰਗ ਲੱਗ ਪੈਂਦੇ ਕਰਨ, ਉਹਦਾ ਰੇਟ ਕਿੰਨਾ ਕੁ ਮਤਲਬ ਵੱਧ ਵੱਧ ਕੇ ਵਿਕਦਾ। ਇੱਦਾਂ ਹੀ ਮਤਲਬ ਚਾਂਦੀ ਦਾ ਇਹਦੀ ਫਿਰ ਬੁਕਿੰਗ ਚਾਲੂ ਹੋ ਹੋ ਜਾਏਗੀ, ਹਫ਼ਤੇ ਦੀ, ਪੰਦਰਾਂ ਦਿਨ ਦੀ, ਮਹੀਨੇ ਦੀ, ਰੇਟ ਇਹਦਾ ਵਧੇਗਾ ਹੌਲੀ। ਇਹ ਮਤਲਬ ਸਟਾਕ ਦੇ ਕਾਰਨ ਇਹ ਨਹੀਂ, ਇਸ ਵੇਲੇ ਸਟਾਕ ਨਹੀਂ ਹੋਣਾ, ਕਿਉਂਕਿ ਇਹ ਇੱਕ ਮਹੀਨੇ ਤੋਂ ਲਗਾਤਾਰ ਚਾਂਦੀ ਇੰਨੀ ਕੁ ਵਿਕੀ ਹੈ ਕਿ ਜਿੰਨੇ ਵੀ ਸਾਡੇ ਮਤਲਬ ਚਾਂਦੀ ਦੇ ਕਸਟੋਡੀਅਨ ਨੇ, ਇਹ ਸਾਰਿਆਂ ਕੋਲ ਚਾਂਦੀ ਵਿਕ ਚੁੱਕੀ ਹੋਈ ਹੈ। ਪਰਸੋਂ ਦੀ ਇਹ ਗੱਲ ਹੈਗੀ, ਕਿਸੇ ਨੇ ਸਾਰਿਆਂ ਨੇ ਹੱਥ ਖੜ੍ਹੇ ਕਰਤੇ ਕਿ ਸਾਡੇ ਕੋਲ ਚਾਂਦੀ ਇਸ ਵੇਲੇ ਬੁਕਿੰਗ ਨਹੀਂ ਹੈਗੀ, ਨਾ ਹੀ ਸਾਡੇ ਕੋਲ ਵੇਚਣ ਵਾਸਤੇ ਹੈਗੀ ਹੈ। ਤੇ ਕੱਲ੍ਹ ਤੋਂ ਥੋੜ੍ਹੀ ਜਿਹੀ ਚਾਲੂ ਹੋਈ ਸੀ। ਇਹ ਨਵੀਂ ਨਿਊਜ਼ ਆਈ ਹੈ ਕਿ ਕਈ ਜਗ੍ਹਾ ਤੋਂ ਚਾਂਦੀ ਸਰਕਾਰ ਨੇ ਬੰਦ ਕਰਤੀ ਹੈ ਦੋ ਹਜ਼ਾਰ ਛੱਬੀ ਤੱਕ। ਉਹਨਾਂ ਨੇ ਕਿਹਾ ਬੰਦ ਕਰਤੀ ਇਕੱਤੀ ਇਕੱਤੀ ਮਾਰਚ ਤੱਕ।
ਇਕੱਤੀ ਮਾਰਚ ਤੋਂ।
ਰੇਟ ਤੇਜ਼ ਹੋਏਗਾ, ਮਤਲਬ ਕਾਫੀ ਤੇਜ਼ ਹੋ ਸਕਦਾ।
ਸਰ, ਜਿਹੜਾ ਗੌਰਮੈਂਟ ਨੇ ਬੈਨ ਕੀਤਾ ਨਾ, ਉਹਦੇ ਨਾਲ ਰੇਟ ਨੂੰ ਕੋਈ ਕੰਟਰੋਲ ਨਹੀਂ ਹੋਣਾ। ਰੇਟ ਉਲਟਾ ਤੁਹਾਨੂੰ ਨਵੇਂ ਸਾਲ 'ਚ ਦੋ ਲੱਖ ਰੁਪਏ ਕਰੀਬ ਮਿਲ ਸਕਦਾ। ਤੁਹਾਨੂੰ ਡੇਢ ਲੱਖ ਰੁਪਏ ਕਹੀ ਸੀ ਅੱਜ ਤੋਂ ਵੀਹ ਦਿਨ ਪਹਿਲੇ, ਅੱਜ ਡੇਢ ਲੱਖ ਆ ਗਈ ਹੈ। ਹੋਰ ਵੱਧ ਤੋਂ ਵੱਧ ਦੋ ਮਹੀਨੇ 'ਚ, ਡੇਢ ਮਹੀਨੇ ਚਾਂਦੀ ਜੇ ਇਸ ਤਰ੍ਹਾਂ ਬੈਨ ਦੀ ਪੋਜੀਸ਼ਨ ਹੈਗੀ ਹੈ ਜੋ ਵੀ ਬਣੀ ਹੈ, ਉਹਦੇ ਨਾਲ ਚਾਂਦੀ ਦੋ ਲੱਖ ਰੁਪਏ ਕਰੀਬ ਪੂਰੀ ਆ ਸਕਦੀ ਹੈ। ਛੇ ਮਹੀਨੇ 'ਚ ਜੇ ਚਾਂਦੀ ਬੈਨ ਪੂਰੀ ਰਹੀ ਤੇ ਇੱਥੇ ਬਹੁਤ ਛੋਟ ਹੋ ਜਾਣੀ ਹੈ। ਚਾਂਦੀ ਦਾ ਭਾਅ ਦੋ ਲੱਖ ਵੀ ਹੋ ਸਕਦਾ, ਹੋ ਸਕਦਾ ਆਉਣ ਵਾਲੀ ਹੋਲੀ 'ਚ ਤੁਹਾਨੂੰ ਚਾਂਦੀ ਦਾ ਭਾਅ ਢਾਈ ਲੱਖ ਰੁਪਏ ਕਿਲੋ ਮਿਲ ਸਕੇ।
ਸਾਡੇ ਸੋਨੇ ਚਾਂਦੀ ਤੋਂ ਇਲਾਵਾ ਵਾਲੇ ਬਾਹਰ ਜਿਹੜੇ ਬੰਦੇ ਨੇ, ਕੱਪੜੇ ਵਾਲੇ ਹੋ ਗਏ, ਦੂਜੇ ਹੋ ਗਏ, ਜਿਹੜੇ ਟ੍ਰੇਡ ਵਾਲੇ ਬੰਦੇ ਨੇ, ਉਹ ਸਾਰੇ ਚਾਂਦੀ ਸੋ- ਜ਼ਿਆਦਾ ਮੋਸਟਲੀ ਚਾਂਦੀ ਚਾਂਦੀ ਬੜੀ ਸਟਾਕ ਕਰ ਰਿਹਾ ਹੈ। ਉਹ ਚਾਂਦੀ ਦੀ ਆਵਾਜ਼ ਹੈ ਕਿ ਚਾਂਦੀ ਬਹੁਤ ਤੇਜ਼ ਹੋਈ ਨਹੀਂ ਹੈ, ਸੋਨੇ ਨੂੰ ਪਿੱਛੇ ਹਟ ਜਾਏਗੀ। ਰੇਟ ਉਲਟਾ ਪਲੱਸ ਹੋਣਗੇ, ਜ਼ਿਆਦਾ ਹੋਣਗੇ। ਉਸ ਤਰ੍ਹਾਂ ਚੀਜ਼ ਪਤਾ ਮਿਲ ਜਾਂਦੀ ਹੈ ਨਾ, ਤਾਂ ਲੋਕੀ ਬਲੈਕ ਨਹੀਂ ਕਰਦੇ, ਐਸਾ ਬਲੈਕ ਚਲੋ ਹੋ ਜਾਏਗੀ। ਸਰ, ਜਿਹੜੀ ਡਿਮਾਂਡ ਹੈ ਚਾਂਦੀ ਨਾ, ਉਹ ਦੀਵਾਲੀ ਦੀ ਡਿਮਾਂਡ ਦੀਵਾਲੀ ਤੋਂ ਦਸ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਨਿਕਲਣੀ ਨਿਕਲਣੀ ਹੈ। ਉਹ ਜੋ ਮਰਜ਼ੀ ਭਾਵੇ, ਹਰ ਬੰਦਾ ਆਪਣੇ ਘਰ ਥੋੜ੍ਹੀ ਥੋੜ੍ਹੀ ਚਾਂਦੀ ਜ਼ਰੂਰ ਰੱਖ ਜਾਂਦਾ ਹੈ। ਬਾਕੀ ਹੈਗਾ ਹਰ ਬੰਦੇ ਕਪੈਸਿਟੀ ਦੀ ਪੈਸਿਆਂ ਦੀ, ਉਹਨੇ ਦਸ ਹਜ਼ਾਰ ਚੀਜ਼ ਰੱਖੀ, ਦਸ ਹਜ਼ਾਰ ਦੀ ਚੀਜ਼ ਹੀ ਲੈਣੀ ਹੈ। ਸਰ, ਚਾਂਦੀ ਬ੍ਰਿਕਸ ਵਗੈਰਾ ਸਟਾਕ ਹੋ ਰਹੀ ਹੈ, ਜੂਲੀ ਸਟਾਕ ਕੋਈ ਨਹੀਂ ਕਰਦਾ ਪਿਆ। ਜੂਲੀ ਸੇ ਸਾਡੇ ਜੁਐਲਰ ਜਿਹੜੇ ਹੈਗੇ ਆ, ਉਹੀ ਲੈਂਦੇ ਨੇ ਤੇ ਉਹੀ ਵੇਚਦੇ ਪਏ ਨੇ, ਜਿਹੜੇ ਅੱਗੇ ਦੁਕਾਨਦਾਰ ਹੈਗੇ ਆ। ਆਊਟ ਆਫ ਟ੍ਰੇਡਰ ਬੰਦੇ ਸਭ ਮੈਟਲ ਲੈ ਰਹੇ ਆ, ਬ੍ਰਿਕਸ ਲੈ ਰਹੇ ਆ, ਕਿਲੋ ਵਾਲੀ, ਪੰਜ ਕਿਲੋ ਵਾਲੀ, ਦਸ ਕਿਲੋ ਵਾਲੀ, ਵੀਹ ਕਿਲੋ ਵਾਲੀ, ਉਹ ਬ੍ਰਿਕਸ ਲੈ ਰਹੇ ਨੇ ਸਾਰੇ।